ਗੁਰਦਾਸਪੁਰ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਨੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਚੋਣ ਮੈਦਾਨ 'ਚ ਉਮੀਦਵਾਰ ਬਣਾ ਕੇ ਉਤਾਰ ਦਿੱਤਾ ਹੈ। ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਲੋਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਸਵਾਗਤ ਕਰਦੇ ਨਜ਼ਰ ਆ ਰਹੇ। ਦੂਸਰੇ ਨੇ ਕਿਸ ਤਰ੍ਹਾਂ ਦਾ ਮੁਕਾਬਲਾ ਗਿਣਦੇ ਹੋ, ਕਿਸ ਤਰ੍ਹਾਂ ਦੀ ਚੋਣ ਰਹੇਗੀ?
ਪਹਿਲਾਂ ਤੇ ਟਿਕਟ ਮੈਨੂੰ ਨਹੀਂ ਜੀ ਮਿਲੀ ਆ, ਮੇਰੇ ਲੋਕਾਂ ਨੂੰ ਮਿਲੀ ਆ। ਅੱਗੇ ਵੀ ਐਮਐਲਏ ਦੀ ਟਿਕਟ ਇਹਨਾਂ ਨੂੰ ਮਿਲੀ ਸੀ, ਇਹਨਾਂ ਨੇ ਜਿਤਾਇਆ। ਇਹ ਮੇਰੀ ਲੜਾਈ ਨਹੀਂ ਹੈ ਜੀ, ਇਹ ਸਾਡੇ ਲੋਕਾਂ ਦੀ ਲੜਾਈ ਹੈ। ਜਿਹੜਾ ਗੁਰਦਾਸਪੁਰ ਦਾ ਨਾਮ ਜਿਹੜਾ ਸੀ ਦਿੱਲੀ ਦੇ, ਮੈਂ ਕਹਿ ਸਕਦਾ ਵਾਂ ਵੀ ਉੱਥੇ ਸੈਂਟਰ ਦੇ ਵਿੱਚ ਬੋਲਾਂ ਚੋਂ ਹਟ ਗਿਆ ਸੀ। ਜਿਹੜੇ ਕਿੱਲ ਗੱਡੇ ਨੇ ਇਹਨਾਂ ਨੇ ਰਾਹ 'ਚ।
ਗਿਣਦੇ ਹੋ ਇਸ ਮੁਕਾਬਲੇ ਨੂੰ ਤੇ ਆਪਣਾ ਮੁਕਾਬਲਾ ਕਿਹਦੇ ਨਾਲ ਗਿਣਦੇ
ਆ ਆ ਆ ਸੰਗਤ ਆ ਜੀ, ਲੋਕ ਨੇ। ਜਦੋਂ ਇਹ ਆਈ ਤੇ ਆਉਣ ਨਾ, ਫਿਰ ਮੁਕਾਬਲੇ ਨਹੀਂ ਰਹਿੰਦੇ ਹੁੰਦੇ। ਬਸ ਇਹ ਇਹ ਕੱਖ ਨਹੀਂ ਮੰਗਦੇ।
ਨੇ ਕਿ ਆਮ ਆਦਮੀ ਪਾਰਟੀ ਕੋਲ ਉਮੀਦਵਾਰ ਨਹੀਂ, ਇਸੇ ਕਰਕੇ ਵੀ ਮੰਤਰੀਆਂ ਨੂੰ ਤੇ ਵਿਧਾਇਕਾਂ ਨੂੰ ਮੈਦਾਨ 'ਚ ਉਤਾਰ।
ਇਹ ਜਿਹੜੇ ਬਾਨਵੇਂ ਐਮਐਲਏ ਬਣੇ ਸੀ, ਇਹ ਕਿੱਥੋਂ ਆਏ? ਕਿੱਥੋਂ ਆਏ? ਇਹ ਵਿਰੋਧੀਆਂ ਨੇ ਦਿੱਤੇ। ਇਹ ਕਹਿਣ ਦਾ ਭਾਵ ਇਹਨਾਂ ਕੋਲ ਹੁਣ ਹੈ ਹੀ ਕੱਖ ਨਹੀਂ। ਸੋ ਕਹਿਣ ਦਾ ਭਾਵ ਇਹ ਇਹ ਪੰਜਾਬ ਹੈ। ਇਹ ਮਾਝੇ ਵਾਲੇ ਜਿਹੜੇ ਨੇ ਨਾ, ਇਹ ਇਨਕਲਾਬੀ ਹੈ। ਸ਼ੁਰੂ ਤੋਂ ਦੋ ਹੀ ਜੰਗਾਂ ਲੜਦੇ ਆਏ ਸੀ। ਜਦੋਂ ਇਧਰੋਂ ਆਉਂਦੇ ਸੀ ਨਾ ਮੁਗਲ, ਉਦੋਂ ਵੀ ਲੜਦੇ ਸੀ ਤੇ ਜਦੋਂ ਜਾਂਦੇ ਸੀ ਉਦੋਂ ਵੀ ਲੜਦੇ ਸੀ। ਪਰ ਹੁਣ ਜਦੋਂ ਇਹ ਬਹੁਤ ਕੱਬੇ ਨੇ, ਮੈਂ ਤੁਹਾਨੂੰ ਦੱਸ ਦਿਆਂ।
ਗੁਰਦਾਸਪੁਰ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਨੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਚੋਣ ਮੈਦਾਨ 'ਚ ਉਮੀਦਵਾਰ ਬਣਾ ਕੇ ਉਤਾਰ ਦਿੱਤਾ ਹੈ। ਗੱਲ ਕੀਤੀ ਜਾਵੇ ਤਾਂ ਅੱਜ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਮੱਥਾ ਟੇਕ ਕੇ, ਅਰਦਾਸ ਕਰਕੇ, ਆਸ਼ੀਰਵਾਦ ਲੈ ਕੇ ਬਟਾਲਾ ਪਹੁੰਚੇ ਹਨ। ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਲੋਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਸਵਾਗਤ ਕਰਦੇ ਨਜ਼ਰ ਆ ਰਹੇ। ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਲੋਕਾਂ 'ਚ ਵੀ ਖੁਸ਼ੀ ਹੈ ਕਿ ਐਮਪੀ ਦੀ ਚੋਣ ਦੇ ਵਿੱਚ ਉਤਾਰਿਆ ਹੈ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਆਮ ਆਦਮੀ ਪਾਰਟੀ ਨੇ। ਤਸਵੀਰਾਂ ਤੁਸੀਂ ਦੇਖ ਲਓ ਕਿਸ ਤਰੀਕੇ ਲੋਕਾਂ 'ਚ ਉਤਸ਼ਾਹ ਹੈ, ਤਾਂ ਲੋਕ ਅੱਗੇ ਹੋ ਹੋ ਕੇ ਸਵਾਗਤ ਕਰਦੇ ਨਜ਼ਰ ਆ ਰਹੇ ਹਨ। ਦੂਸਰੇ ਪਾਸੇ ਲੋਕ ਵੀ ਦਾਅਵਾ ਕਰ ਰਹੇ ਹਨ ਕਿ ਸੀਟ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਤਾ ਕੇ ਤੇ ਲੋਕ ਸਭਾ ਦੇ ਵਿੱਚ ਭੇਜਾਂਗੇ। ਪਰ ਤੁਸੀਂ ਤਸਵੀਰਾਂ ਦੇਖ ਲਓ ਕਿੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਤਾਂ ਲੋਕ ਅੱਗੇ ਹੋ ਕੇ ਆਪ ਮੁਹਾਰੇ ਮਿਲਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਂਦੇ ਆ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨਾਲ, ਕੀ ਕਹਿਣਾ ਚਾਹੁੰਦੇ ਨੇ।
ਸਰ, ਕੀ ਕਹੋਗੇ ਜੀ, ਅੱਜ ਐਮਪੀ ਦੀ ਟਿੱਕਟ ਮਿਲ ਗਈ, ਚੋਣ ਮੈਦਾਨ 'ਚ ਉਤਾਰ ਦਿੱਤਾ ਪਾਰਟੀ ਨੇ, ਕਿਸ ਤਰ੍ਹਾਂ ਦਾ ਮੁਕਾਬਲਾ ਗਿਣਦੇ ਹੋ, ਕਿਸ ਤਰ੍ਹਾਂ ਦੀ ਚੋਣ ਰਹੇਗੀ?
ਪਹਿਲਾਂ ਤੇ ਟਿਕਟ ਮੈਨੂੰ ਨਹੀਂ ਜੀ ਮਿਲੀ, ਆ ਮੇਰੇ ਲੋਕਾਂ ਨੂੰ ਮਿਲੀ ਆ। ਅੱਗੇ ਵੀ ਐਮਐਲਏ ਦੀ ਟਿਕਟ ਇਹਨਾਂ ਨੂੰ ਮਿਲੀ ਸੀ, ਇਹਨਾਂ ਨੇ ਜਿਤਾਇਆ। ਸੋ ਮੈਨੂੰ ਮਾਣ ਹੈ ਇਸ ਗੱਲ ਦਾ। ਸਰਵੇ ਪਾਰਟੀ ਕਰਦੀ ਹੈ, ਇਹਨਾਂ ਦਾ ਪਿਆਰ ਹੀ ਇੰਨਾ ਕੁ ਇਸ ਕਦਰ ਹੈ ਵੀ ਸਰਵੇ ਦੇ ਅਕੋਰਡਿੰਗ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ, ਸਾਡੇ ਅਰਵਿੰਦ ਕੇਜਰੀਵਾਲ ਜੀ, ਸਾਡੇ ਸੰਦੀਪ ਪਾਠਕ ਜੀ, ਸਾਡੇ ਰਾਘਵ ਜੀ, ਸਾਡੇ ਜਰਨੈਲ ਭਾਜੀ ਹੋਣੀ, ਉਹਨਾਂ ਨੇ ਜਿਹੜਾ ਫਤਵਾ ਦਿੱਤਾ ਹੈ, ਇਹ ਮੇਰੀ ਲੜਾਈ ਨਹੀਂ ਹੈ ਜੀ, ਇਹ ਸਾਡੇ ਲੋਕਾਂ ਦੀ ਲੜਾਈ ਹੈ। ਜਿਹੜਾ ਗੁਰਦਾਸਪੁਰ ਦਾ ਨਾਮ ਜਿਹੜਾ ਸੀ ਦਿੱਲੀ ਦੇ, ਮੈਂ ਕਹਿ ਸਕਦਾ ਵਾਂ ਵੀ ਉੱਥੇ ਸੈਂਟਰ ਦੇ ਵਿੱਚ ਬੋਲਾਂ ਚੋਂ ਹਟ ਗਿਆ ਸੀ। ਜਿਹੜੇ ਕਿੱਲ ਗੱਡੇ ਨੇ ਇਹਨਾਂ ਨੇ ਰਾਹ 'ਚ, ਹੁਣ ਮਰਜ਼ੀ ਹੈ ਗੁਰਦਾਸਪੁਰੀਆਂ ਦੀ, ਭੇਜ ਦੋਗੇ ਤੇ ਪੁੱਟ ਦਿਆਂਗੇ ਸਾਰੇ।
ਜੇ ਗੱਲ ਕੀਤੀ ਜਾਵੇ ਤਾਂ ਪਹਿਲਾਂ ਤਿੰਨ ਪਾਰਟੀਆਂ, ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀ, ਫਿਰ ਤੀਜੀ ਆ ਗਈ ਤੁਹਾਡੀ ਆਮ ਆਦਮੀ ਪਾਰਟੀ, ਪਰ ਹੁਣ ਬੀਜੇਪੀ ਵੀ ਹੈਗੀ ਆ ਚੋਣ ਮੈਦਾਨ 'ਚ। ਚਾਰ ਚਾਰ ਪਾਰਟੀਆਂ ਦੇ ਉਮੀਦਵਾਰ ਨੇ, ਤਿੰਨਾਂ ਉਮੀਦਵਾਰਾਂ ਨਾਲ ਤੁਹਾਡਾ ਮੁਕਾਬਲਾ ਰਹੇਗਾ। ਜਿਸ ਤਰ੍ਹਾਂ ਤੁਸੀਂ ਵਿਧਾਇਕ ਹੋ, ਤੁਹਾਨੂੰ ਉਤਾਰਿਆ, ਕਾਂਗਰਸ ਵੀ ਇਸੇ ਤਰੀਕੇ ਤਿਆਰੀ ਕਰ ਰਹੀ ਹੈ ਕਿਸੇ ਨਾ ਕਿਸੇ ਵਿਧਾਇਕ ਨੂੰ ਉਤਾਰਨ ਦੀ, ਤੇ ਮੁਕਾਬਲਾ ਕਾਫੀ ਟਫ ਹੋਏਗਾ ਕਿਉਂਕਿ ਦਲਜੀਤ ਸਿੰਘ ਚੀਮਾ ਨੂੰ ਵੀ ਉਤਾਰਿਆ ਗਿਆ ਮੈਦਾਨ 'ਚ। ਕਿਵੇਂ ਗਿਣਦੇ ਹੋ ਇਸ ਮੁਕਾਬਲੇ ਨੂੰ ਤੇ ਆਪਣਾ ਮੁਕਾਬਲਾ ਕਿਹਦੇ ਨਾਲ ਗਿਣਦੇ ਹੋ?
ਆ ਆ ਆ ਸੰਗਤ ਆ ਜੀ, ਲੋਕ ਨੇ, ਜਦੋਂ ਇਹ ਆਈ ਤੇ ਆਉਣ ਨਾ, ਫਿਰ ਮੁਕਾਬਲੇ ਨਹੀਂ ਰਹਿੰਦੇ ਹੁੰਦੇ। ਬਸ ਇਹ ਇਹ ਕੱਖ ਨਹੀਂ ਮੰਗਦੇ। ਇਹ ਕਹਿੰਦੇ ਯਾਰ ਸੁੱਖ ਦੁੱਖ ਤੇ ਸਾਡੀ ਗੱਲ ਤੇ ਕੋਈ ਸੁਣੇ। ਅੱਗੇ ਲੀਡਰਾਂ 'ਚ ਤੇ ਲੋਕਾਂ 'ਚ ਫਰਕ ਬੜਾ ਸੀ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਨੇ ਆਹ ਚੀਜ਼ ਖਤਮ ਕਰ ਦਿੱਤੀ ਹੈ। ਅੱਗੇ ਬੀਜੇਪੀ ਨੇ ਪੰਜ ਸਾਲ ਦਵਾਏ ਸੀ ਸਾਨੂੰ, ਭੇਜਿਆ ਸੀ ਸਟਾਰ, ਲੋਕਾਂ ਨੇ, ਆਪਾਂ ਗੁਰਦਾਸਪੁਰੀਆਂ ਨੇ ਰੀਝ ਲਾਈ, ਪਰ ਦੁੱਖ ਦੀ ਗੱਲ ਆ, ਐਡਾ ਵੱਡਾ ਧੋਖਾ ਜਿਹੜਾ ਬੀਜੇਪੀ ਸਾਡੇ ਗੁਰਦਾਸਪੁਰੀਆਂ ਨਾਲ ਕਰ ਗਈ। ਪੰਜਾਂ ਸਾਲ ਪੰਜ ਸਾਲ ਮੈਂ ਕਹਿ ਸਕਦਾ ਵੀ ਸਾਨੂੰ ਪੁੱਛਿਆ ਨਹੀਂ ਗਿਆ, ਸਾਡੇ ਸੈਂਟਰ ਦੇ ਵਿੱਚ ਸਾਡੀਆਂ ਮੰਗਾਂ ਨਹੀਂ ਰੱਖੀਆਂ ਗਈਆਂ। ਇਹਦਾ ਕਸੂਰ ਕਿਹਦਾ ਹੈ? ਇਹ ਸਰਾਸਰ ਬੀਜੇਪੀ ਦਾ। ਸੋ ਕਹਿਣ ਦਾ ਭਾਵ ਲੋਕ ਆਪਣੀ ਲੜਾਈ ਆਪ ਲੜਦੇ ਨੇ ਔਰ ਮੈਨੂੰ ਮਾਣ ਹੈ ਇਹ ਲੜਾਈ ਆਪਣੀ ਆਪ ਲੜਨਗੇ।
ਵਿਰੋਧੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਕੋਲ ਉਮੀਦਵਾਰ ਨਹੀਂ, ਇਸੇ ਕਰਕੇ ਵੀ ਮੰਤਰੀਆਂ ਨੂੰ ਤੇ ਵਿਧਾਇਕਾਂ ਨੂੰ ਮੈਦਾਨ 'ਚ ਉਤਾਰ।
ਇਹ ਜਿਹੜੇ ਬਾਨਵੇਂ ਐਮਐਲਏ ਬਣੇ ਸੀ, ਇਹ ਕਿੱਥੋਂ ਆਏ? ਕਿੱਥੋਂ ਆਏ? ਇਹ ਵਿਰੋਧੀਆਂ ਨੇ ਦਿੱਤੇ। ਇਹ ਕਹਿਣ ਦਾ ਭਾਵ ਇਹਨਾਂ ਕੋਲ ਹੁਣ ਹੈ ਹੀ ਕੱਖ ਨਹੀਂ। ਇਹਨਾਂ ਨੂੰ ਮੈਂ ਇਹੋ ਕਹਿਣਾ ਹੱਥ ਬੰਨ ਕੇ ਵੀ ਜੇ ਤੁਹਾਡੇ ਕੋਲ ਆਪਣਾ ਕੋਈ ਸਾਂਭਿਆ ਜਾਂਦਾ ਸਾਂਭ ਲਓ, ਫਿਰ ਨਾ ਕਿਉਂ ਵੀ ਬਾਅਦ ਵਿੱਚ ਜਿਹੜਾ। ਸੋ ਕਹਿਣ ਦਾ ਭਾਵ ਇਹ ਆ, ਹੋਰ ਗੱਲ ਹੀ ਕੋਈ ਨਹੀਂ। ਇਹ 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 ਫਿਕਰ ਨਾ ਕਰੋ, ਬਸ ਇਹ ਵਿਰੋਧੀ ਵਿਚਾਰੇ ਵਿਰੋਧੀ ਰਹਿਣਗੇ।
ਵਿਕਰਮ ਵਿਕਰਮ ਮਜੀਠੀਆ ਬੜਾ ਤੰਜ ਕੱਸਦਾ ਜੀ, ਕੱਲ ਵੀ ਸੀਐਮ ਮਾਨ ਨੂੰ ਕਿਹਾ ਗਿਆ ਕਿ ਨਿਆਣਾ ਆ ਹਾਲੇ।
ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਮਜੀਠੀਆ ਸਾਹਿਬ ਕਿੱਥੇ ਕਿੱਥੇ ਨਹੀਂ ਤੁਸੀਂ ਲੋਕਾਂ ਤੋਂ ਕਿਹੜੀਆਂ ਕਿਹੜੀਆਂ ਗੱਲਾਂ ਨਹੀਂ, ਜੇ ਉੱਥੇ ਬਲਕਾਰ ਸਿੰਘ ਨਾਲ ਸਿਰ ਡਾਹਿਆ ਉੱਥੋਂ ਸੁਣਿਆ ਤੁਸੀਂ। ਫਿਰ ਕਹਿਣ ਦਾ ਭਾਵ ਹਰ ਮੈਂ ਮੈਂ ਇੱਕ ਗੱਲ ਕਹੂੰਗਾ ਜੀ, ਉਹਦਾ ਫਰਜ਼ ਆ, ਉਹ ਆਪਣਾ ਫਰਜ਼ ਅਦਾ ਕਰ ਰਿਹਾ। ਹੁਣ ਵਿਚਾਰਾ, ਹੁਣ ਅਸੀਂ ਉਹਦੇ ਬੋਲਣ ਤੇ ਵੀ ਡੱਕਦੀ ਉਹਨੂੰ ਯਾਰ, ਬੋਲਣ ਜੋਗਾ ਤੇ ਲੋਕਾਂ ਨੇ ਹੁਣ ਉਹ ਗੱਲਾਂ ਬਾਤਾਂ ਤੇ ਸੁਣਦੀਆਂ ਨੇ, ਨਾਲੇ ਹੱਸ ਖੇਡ ਕੇ ਆ ਜਾਂਦੇ, ਨਾਲੇ ਸਾਨੂੰ ਟੈਲੀਫੋਨ ਕਰ ਦਿੰਦੇ, ਕਹਿੰਦੇ ਯਾਰ ਆਹ ਗੱਲਾਂ ਕਰਦਾ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਨਜ਼ਾਰੇ ਲੈ ਦਿਓ, ਪਰ ਕਹਿੰਦਾ ਵੋਟਾਂ ਤੇਰੀਆਂ ਹੀ ਨੇ ਇਹ ਵੀ।
ਕਹਿੰਦੇ ਨੇ ਦਲਜੀਤ ਚੀਮਾ ਜੋ ਤੁਹਾਡੇ ਉਮੀਦਵਾਰ ਨੇ ਵਿਰੋਧੀ ਸ਼੍ਰੋਮਣੀ akali dal ਦੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਵਿਧਾਇਕ ਉਤਾਰੇ ਗਏ ਨੇ ਮੈਦਾਨ ਦੇ ਵਿੱਚ, ਇਹਨਾਂ ਦੇ ਉੱਤੇ ਲੋਕ ਗੁੱਸਾ ਕੱਢਣਗੇ, ਕਿਉਂਕਿ ਜਿਹੜਾ ਵਿਧਾਨ ਸਭਾ 'ਚ ਜਿਤਾ ਕੇ ਭੇਜ ਦਿੱਤਾ, ਪਰ ਹੁਣ ਲੋਕ ਸਭਾ 'ਚ ਇਹਨਾਂ ਦੇ ਉੱਤੇ ਪੂਰਾ ਗੁੱਸਾ ਕੱਢੇ ਕੱਢਣਗੇ ਪੰਜਾਬ ਦੇ ਲੋਕ ਆਪਣਾ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ।
ਕਿਉਂ ਗੁੱਸਾ ਕੱਢਣਗੇ? ਲੋਕਾਂ ਨੂੰ ਭਗਵੰਤ ਮਾਨ ਜੀ ਦੀ ਸਰਕਾਰ ਨੇ ਬਾਰੀਆਂ ਖੋਲ੍ਹ ਕੇ ਉਹਨਾਂ ਦੇ ਟੈਕਸ ਦਾ ਪੈਸਾ ਉਹਨਾਂ ਨੂੰ ਵਾਪਸੀ ਕੀਤਾ। ਮੇਰੇ ਕੋਲ ਡਾਟਾ ਹੈ, ਹਰ ਸ਼ਹਿਰ ਦੇ ਵਿੱਚ ਪਚਾਸੀ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਆ। ਹਜ਼ਾਰ ਕੋਈ ਦਿੰਦਾ ਸੀ, ਕੋਈ ਪੰਦਰਾਂ ਸੌ ਦਿੰਦਾ ਸੀ, ਕੋਈ ਤਿੰਨ ਹਜ਼ਾਰ ਦਿੰਦਾ ਸੀ, ਦਿੰਦਾ ਸੀ ਨਾ, ਕਿੱਥੋਂ ਜੇਬ ਖਰਚਾ ਜਾਂਦਾ ਸੀ ਨਾ। ਅੱਜ ਉਸ ਪਰਿਵਾਰ ਦੇ ਜਿਹਦੇ ਬਿੱਲ ਜ਼ੀਰੋ ਆ ਰਹੇ ਉਹਦੇ ਬਚਣ ਡੈ ਪਏ। ਇਹ ਭਗਵੰਤ ਮਾਨ ਜੀ ਤੋਂ ਜਿਹੜਾ ਸਾਡੇ ਸਭ ਤੋਂ ਵੱਡੀ ਗਰੰਟੀ ਸੀ, ਇਹ ਉਹ ਵਾਲੀ ਸੀ। ਮੁਹੱਲਾ ਕਲੀਨਿਕ ਬਣਾ ਦਿੱਤੇ, ਸੋ ਕਹਿਣ ਦਾ ਭਾਵ ਸਕੂਲ ਆਫ ਐਮੀਨੈਂਸ ਬਣਾ ਦਿੱਤੇ। ਆ ਕਿਸਾਨ ਜਦੋਂ ਪਿੰਡਾਂ ਦੇ ਵਿੱਚ ਬੱਤੀ ਆਉਂਦੀ ਸੀ, ਸਾਨੂੰ ਭੱਜਣਾ ਪੈਂਦਾ ਸੀ ਵੀ ਯਾਰ ਲਾਈਟ ਆ ਗਈ ਫਟਾਫਟ ਕਿਤੇ ਫੇਰ ਨਾ ਬੰਦ ਹੋ ਜੇ। ਐਰ ਕੀ ਜਦੋਂ ਪਾਣੀ ਦੀ ਵਾਰੀ ਆਈ, ਮੋਟਰਾਂ ਬੰਦ ਕਰਕੇ ਇਹਨਾਂ ਨੇ ਬੰਦ ਕਰਕੇ ਵੀ ਪਾਣੀ ਇੰਨਾ ਸੀ ਵੀ ਬੰਦ ਕਰਨੀਆਂ ਪਈਆਂ ਮੋਟਰਾਂ। ਸੋ ਕਹਿਣ ਦਾ ਭਾਵ ਇਹ ਇਹ ਪੰਜਾਬ ਹੈ, ਇਹ ਮਾਝੇ ਵਾਲੇ ਜਿਹੜੇ ਨੇ ਨਾ, ਇਹ ਇਨਕਲਾਬੀ ਹੈ। ਸ਼ੁਰੂ ਤੋਂ ਦੋ ਹੀ ਜੰਗਾਂ ਲੜਦੇ ਆਏ ਸੀ। ਜਦੋਂ ਇਧਰੋਂ ਆਉਂਦੇ ਸੀ ਨਾ ਮੁਗਲ, ਉਦੋਂ ਵੀ ਲੜਦੇ ਸੀ ਤੇ ਜਦੋਂ ਜਾਂਦੇ ਸੀ ਉਦੋਂ ਵੀ ਲੜਦੇ ਸੀ, ਪਰ ਹੁਣ ਜਦੋਂ ਇਹ ਬਹੁਤ ਕੱਬੇ ਨੇ, ਮੈਂ ਤੁਹਾਨੂੰ ਦੱਸ ਦਿਆਂ।
ਆਖਰੀ ਸਵਾਲ ਆ ਜੀ ਮੇਰਾ, ਆਖਰੀ ਸਵਾਲ ਆ, ਬਟਾਲਾ ਵਾਸੀਆਂ ਦੇ ਵਿੱਚ ਜਿੱਥੇ ਖੁਸ਼ੀ ਆ ਤੁਹਾਨੂੰ ਐਮਪੀ ਦੀ ਟਿਕਟ ਮਿਲਣ ਤੇ, ਉੱਥੇ ਕਿਤੇ ਨਾ ਕਿਤੇ ਮਾਯੂਸੀ ਵੀ ਆ। ਕਹਿੰਦੇ ਵਧੀਆ ਵਿਧਾਇਕ ਚੁਣਿਆ ਸੀ, ਪਰ ਹੁਣ ਸਾਨੂੰ ਛੱਡ ਜਾਏਗਾ, ਸਾਨੂੰ ਤੇ ਅਨਾਥ ਕਰ ਜਾਏਗਾ, ਦਿੱਲੀ ਚਲੇ ਜਾਏਗਾ।
ਕਿਉਂ ਛੱਡ ਜਾਏਗਾ? ਕਿਉਂ? ਅੱਗੇ ਵੀ ਤੇ ਵਿਧਾਇਕ ਬਟਾਲੇ ਦਾ ਮੇਰੇ ਲੋਕਾਂ ਨੇ ਮੈਨੂੰ ਬਣਾ ਕੇ ਚੰਡੀਗੜ੍ਹ ਭੇਜਿਆ ਸੀ, ਤੇ ਮੈਂ ਕਿੱਥੇ ਰਹਿੰਦਾ ਹਾਂ? ਆਪਣੇ ਲੋਕਾਂ ਦੇ ਸੁੱਖ ਦੁੱਖ 'ਚ। ਮੈਂ ਇਹ ਮੇਰਾ ਘਰ ਹੈ, ਇੱਥੇ ਮੈਂ ਧੰਨਵਾਦ ਕਰਦਾ ਮੈਂ ਆਪਣੇ ਲੋਕਾਂ ਦਾ ਜਿਨ੍ਹਾਂ ਨੇ ਮੇਰੇ ਮੈਨੂੰ ਮੈਂ ਮੇਰੀ ਔਕਾਤ ਨਹੀਂ, ਮੈਂ ਨਿਮਾਣਾ, ਪਰ ਮੈਂ ਇਹਨਾਂ ਦਾ ਕਦੀ ਦੇਣ ਨਹੀਂ ਦੇ ਸਕਦਾ। ਜਿੰਨਾ ਇਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਜਿੰਨਾ ਇਹ ਮੈਨੂੰ ਪਿਆਰ ਕਰਦੇ ਨੇ ਨਾ, ਮੈਂ ਸਦਾ ਰਿਣੀ ਆ। ਮੈਂ ਅੱਗੇ ਵੀ ਕਹਿੰਦਾ ਵਾਂ, ਪਰਮਾਤਮਾ ਜਦੋਂ ਵੀ ਖੜਨਾ ਲੋਕਾਂ ਦੀਆਂ ਸੇਵਾ ਲੋਕਾਂ ਦੀ ਸੇਵਾ ਕਰਦਾ ਵਾਂ ਉਦੋਂ ਲੈ ਜੇ।
ਜੀ ਬਿਲਕੁਲ, ਇਹ ਸਨ ਹਲਕਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਲੋਕ ਸਭਾ ਗੁਰਦਾਸਪੁਰ ਸੀਟ ਤੋਂ ਆਪਣਾ ਉਮੀਦਵਾਰ ਬਣਾ ਕੇ ਚੋਣ ਮੈਦਾਨ 'ਚ ਉਤਾਰਿਆ ਹੈ। ਤਾਂ ਅੱਜ ਅੰਮ੍ਰਿਤਸਰ ਸਾਹਿਬ ਤੋਂ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਵਾਪਸ ਬਟਾਲਾ ਪਹੁੰਚੇ ਹਾਂ ਤੇ ਬਟਾਲਾ ਦੇ ਵਿੱਚ ਲੋਕ ਇਹਨਾਂ ਦਾ ਭਰਵਾਂ ਸਵਾਗਤ ਕਰ ਰਹੇ ਹਨ। ਲੋਕ ਸਾਡੇ ਨਾਲ ਇੱਥੇ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਹੋ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਵਿਧਾਇਕ ਨੂੰ ਟਿਕਟ ਦੇ ਦਿੱਤੀ, ਪਹਿਲਾਂ ਵਿਧਾਇਕ ਚੁਣਿਆ ਸੀ, ਹੁਣ ਇਹਨਾਂ ਨੇ ਐਮਪੀ ਬਣ ਕੇ ਚਲੇ ਜਾਣਾ।
ਵੇਖੋ ਜੀ, ਬਹੁਤ ਅੱਜ ਖੁਸ਼ੀ ਔਰ ਮਾਣ ਦੀ ਗੱਲ ਆ ਜ਼ਿਲ੍ਹੇ ਗੁਰਦਾਸਪੁਰ ਦੇ ਲੋਕਾਂ ਵਾਸਤੇ ਕਿ ਅੱਜ ਬਹੁਤ ਹੀ ਮ- ਮਿਹਨਤੀ ਔਰ ਜਿਹੜਾ ਕਿ ਜਿਹਦੇ ਤੇ ਕਿਤੇ ਲੋਕਾਂ ਨੂੰ ਵਿਸ਼ਵਾਸ ਕਰਨ ਦਾ ਮੌਕਾ ਮਿਲ ਸ- ਮਿਲ ਸਕਦਾ ਜਾਂ ਮਿਲਿਆ ਵਾ, ਬਟਾਲੇ ਦੇ ਲੋਕਾਂ ਨੂੰ ਪਹਿਲੋਂ ਮਿਲਿਆ ਸੀ, ਹੁਣ ਜਿਹੜੇ ਗੁਰਦਾਸਪੁਰ ਨੂੰ ਪੂਰਾ ਮਿਲਿਆ ਵਾ। ਸੋ ਇਹ ਬਹੁਤ ਹੀ ਲੋਕ ਜਿਹੜੇ ਆ ਮਤਲਬ ਉਤਸ਼ਾਹ ਦੇ ਵਿੱਚ ਨੇ ਕਿ ਸ਼ੈਰੀ ਕਲਸੀ ਨੂੰ ਜਿੱਦਣ ਦੀ ਟਿਕਟ ਅਨਾਉਂਸ ਹੋਈ ਆ, ਲੋਕ ਪੂਰੇ ਪੱਬਾਂ ਭਾਰ ਹੋ ਕੇ ਜ਼ੋਰ ਲਾ ਕੇ ਇਹਨਾਂ ਨੂੰ ਘੱਟੋ ਘੱਟ ਢਾਈ ਤਿੰਨ ਲੱਖ ਦੀ ਲੀਡ ਦੇ ਨਾਲ ਜਿਤਾ ਕੇ ਇਹ ਜਿਹੜੀ ਝੋਲੀ ਜਿਹੜੀ ਆ ਝੋਲੀ ਦੇ ਵਿੱਚ ਸੀਟ ਪਾਉਣਗੇ। ਸੋ ਸਾਰਿਆਂ ਦਾ ਹੀ ਇਹਨਾਂ ਨੂੰ ਸੀਟ ਦੇਣ ਤੇ ਸਾਰੇ ਉੱਪਰਲੀ ਜਿਹੜੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਆਏ ਹੋ,
ਪਰ ਮਾਯੂਸੀ ਮਾਯੂਸੀ ਵੀ ਕਿਤੇ ਨਾ ਕਿਤੇ ਹੈਗੀ ਆ ਲੋਕਾਂ ਦੇ ਵਿੱਚ, ਕਿਉਂਕਿ ਪਹਿਲਾਂ ਵਿਧਾਇਕ ਚੁਣਿਆ ਸੀ, ਵਧੀਆ ਵਿਧਾਇਕ ਸੀ, ਪਰ ਹੁਣ ਲੋਕਾਂ ਨੂੰ ਛੱਡ ਕੇ ਤੇ ਲੋਕ ਸਭਾ 'ਚ ਚਲੇ ਜਾਣਗੇ ਜਿੱਤ ਕੇ, ਤਾਂ ਲੋਕਾਂ 'ਚ ਕਿਤੇ ਨਾ ਕਿਤੇ ਮਾਯੂਸੀ ਵੀ ਹੈਗੀ।
ਨਹੀਂ ਜੀ, ਬਿਲਕੁਲ, ਜਿੱਦਾਂ ਸ਼ੈਰੀ ਭਾਈ ਨੇ ਕਿਹਾ, ਐਮਐਲਏ ਸਾਹਿਬ ਨੇ ਕਿਹਾ ਕਿ ਪਹਿਲਾਂ ਵੀ ਇਹਨਾਂ ਨੂੰ ਜਿਤਾ ਕੇ ਅਸੀਂ ਚੰਡੀਗੜ੍ਹ ਭੇਜਿਆ ਸੀ ਤੇ ਰਹੇ ਸਾਡੇ ਕੋਲ ਹੀ ਹੈ, ਤੇ ਜੇ ਆਪਾਂ ਦਿੱਲੀ ਭੇਜ ਦਾਂਗੇ ਤੇ ਕੋਈ ਗੱਲ ਨਹੀਂ, ਰਹਿਣਾ ਇਹਨਾਂ ਸਾਡੇ ਕੋਲ ਹੀ ਹੈ। ਜਿੱਦਾਂ ਅੱਗੇ ਕੰਮ ਕਰਵਾ ਰਹੇ, ਕੰਮ ਇਦਾਂ ਹੀ ਹੋਣਾ।
ਇਹ ਨਹੀਂ ਜਾਂਦਾ ਸਾਡੇ ਕੋਲ, ਇੱਥੇ ਰਹੂਗਾ, ਇੱਥੇ ਹੀ ਪੂਰਾ ਡਟ ਕੇ।
ਬਿਲਕੁਲ ਇੱਥੇ ਰਹੇਗਾ। ਤੇ ਸਾਰਿਆਂ ਜਨਤਾ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ, ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਕਿ ਢਾਈ ਤਿੰਨ ਲੱਖ ਦੀ ਲੀਡ ਜਿਤਾ ਕੇ ਤੇ ਦਿੱਲੀ ਭੇਜਾਂਗੇ ਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਲੋਕਾਂ 'ਚ ਵੀ ਭਾਰੀ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਲੋਕਾਂ ਨੇ ਇੱਥੋਂ ਪਹਿਲਾਂ ਵਿਧਾਨ ਸਭਾ ਜਿਤਾ ਕੇ ਭੇਜਿਆ ਸੀ, ਤਾਂ ਹੁਣ ਲੋਕ ਸਭਾ ਦੀ ਸੀਟ ਮਿਲਣ ਤੇ ਲੋਕਾਂ 'ਚ ਭਾਰੀ ਉਤਸ਼ਾਹ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਲੋਕ ਆਪਣੀ ਖੁਸ਼ੀ ਜਿਹੜੀ ਆ ਉਹ ਜ਼ਾਹਿਰ ਕਰਦੇ ਨਜ਼ਰ ਆ ਰਹੇ ਨੇ ਤੇ ਵਿਧਾਇਕ ਦਾ ਸਵਾਗਤ ਕਰਦੇ ਵੀ ਨਜ਼ਰ ਆ ਰਹੇ ਨੇ। ਉੱਥੇ ਹੀ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਸ਼ੈਰੀ ਕਲਸੀ ਜੋ ਬਟਾਲਾ ਵਿਧਾਇਕ ਨੇ ਤੇ ਹੁਣ ਲੋਕ ਸਭਾ ਗੁਰਦਾਸਪੁਰ ਸੀਟ ਤੋਂ ਐਮਪੀ ਦੀ ਚੋਣ ਲੜਨ ਜਾ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੇ ਵਿੱਚ ਹੀ ਉਹ ਰਹਿਣਗੇ, ਚਾਹੇ ਉਹ ਵਿਧਾਇਕ ਲੋਕਾਂ ਨੇ ਬਣਾਇਆ ਤਾਂ ਵੀ ਲੋਕਾਂ 'ਚ ਰਹਿੰਦੇ ਰਹੇ, ਤੇ ਜੇ ਹੁਣ ਲੋਕ ਜਿਤਾ ਕੇ ਉਹਨਾਂ ਨੂੰ ਐਮਪੀ ਬਣਾ ਕੇ ਗੁਰਦਾਸਪੁਰ ਭੇਜਣਗੇ ਤਦ ਵੀ ਉਹ ਲੋਕਾਂ ਦੇ ਵਿੱਚ ਹੀ ਵਿਚਰਦੇ ਰਹਿਣਗੇ। ਇਸ ਮੌਕੇ ਤੇ ਉਹਨਾਂ ਨੇ ਆਪਣੇ ਵਿਰੋਧੀਆਂ ਤੇ ਵੀ ਕਾਫੀ ਤੰਜ ਕੱਸੇ ਨੇ ਤੇ ਨਾਲ ਦੀ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਵੀ ਆਪਣਾ ਨਿਸ਼ਾਨਾ ਬਣਾਇਆ ਹੈ। ਦੂਸਰੇ ਪਾਸੇ ਲੋਕਾਂ ਦਾ ਵੀ ਕਹਿਣਾ ਹੈ ਕਿ ਵਿਧਾਇਕ ਵਧੀਆ ਨੇ ਤੇ ਹੁਣ ਇਹਨਾਂ ਨੂੰ ਜਿਤਾ ਕੇ ਵੀ ਭੇਜਾਂਗੇ, ਪਰ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਸੀਟ ਗੁਰਦਾਸਪੁਰ ਦੀ ਲੋਕ ਕਿਸ ਦੀ ਝੋਲੀ ਪਾਉਂਦੇ ਹਨ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।